ਟੀਮ ਮੁਕਸਰ ਪੁਲਿਸ ਵੱਲੋਂ ਪਿਛਲੇ ਕੁਝ ਟਾਈਮ ਤੋਂ ਜੋ ਟੈਲੀਕਮ ਕੰਪਨੀ ਦੇ ਟਾਵਰਸ ਤੇ ਇੱਕ ਕ੍ਰੋਨਿਕ ਚੋਰੀਆਂ ਦੀ ਇਨਪੁਟਸ ਹੋ ਰਹੀਆਂ ਸੀਗੀਆਂ ਤੇ ਉਸ ਤੇ ਸਾਰਾ ਪੈਟਰਨ ਸਟੱਡੀ ਕਰਕੇ ਵਕਫ ਵਕਫ ਟੀਮਾਂ ਬਣਾਈਆਂ ਗਈਆਂ ਤੋਂ ਕੰਸਰਨ ਪੁਲਿਸ ਸਟੇਸ਼ਨ ਤੇ ਸੀਆਈਏ ਟੀਮ ਨੇ ਲੀਡ ਬਾਈ ਡੀਐਸਪੀ ਡੀ ਐਂਡ ਐਸਪੀਡੀ ਇਸ ਚ 4 ਹਫਤੇ ਦੀ ਲਗਾਤਾਰ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਮੈਟਰ ਨੂੰ ਫੋਲੋਅ ਅਪ ਕੀਤਾ ਗਿਆ ਤੇ ਇਸ ਤੇ ਕ੍ਰੈਕਡਾਊਨ ਕਰਕੇ ਇਹ ਜੋ ਟੈਲੀਕਮ থেਫਟ ਗੈਂਗ ਹੈ ਇਸ ਨੂੰ ਕ੍ਰੈਕ ਕੀਤਾ ਗਿਆ ਹੈ। ਤੋਂ ਇਸ ਤੇ ਹਲੇ ਤੱਕ ਜੋ ਗ੍ਰਫਤਾਰੀਆਂ ਹੋਈਆਂ ਹੈਗੀ ਉਹਨਾਂ ਤੇ ਗੱਲ ਸਾਹਮਣੇ ਆਈ ਹੈ ਕਿ ਕਿ ਕੋਈ ਐਕਸ ਐਮਪਲੋਈ ਸੀਗਾ ਜੋ ਟੈਲੀਕਮ ਕੰਪਨੀ ਦੇ ਪਹਿਲਾਂ ਵੀ ਕੰਮ ਕਰਦਾ ਰਿਹਾ ਕੰਟਰੈਕਟਰ ਦੇ ਨਾਲ। ਤੋਂ ਉਸ ਨੂੰ ਸਾਰੀ ਜਿੱਥੇ ਵੀ ਟਾਵਰਸ ਤੇ ਕੀ ਇਕਵਿਪਮੈਂਟ ਲੱਗਿਆ ਹੋਵੇਗਾ ਕਿ ਉੱਥੇ ਲੋਕੇਸ਼ਨਸ ਹੈਗੀ ਕਿੱਥੇ ਸਿਕਿਉਰਿਟੀ ਗੈਪਸ ਹੈਗੇ ਕਿੱਥੇ ਵਲਨਰੇਬਿਲਿਟੀ ਹੈਗੀ। ਉੱਥੇ ਉਸ ਚੀਜ਼ ਦਾ ਇਸਤੇਮਾਲ ਕਰਕੇ ਉਹ ਗੈਂਗ ਸਾਰਾ ਆਪਰੇਟ ਕਰ ਰਿਹਾ ਸੀਗਾ। ਤੋਂ ਪਿਛਲੇ 1 ਮਹੀਨੇ ਤੇ ਇਹਨਾਂ ਨੇ ਲਗਭਗ 2 ਤੋਂ 2.2 ਕਰੋੜ ਦੇ ਵਿੱਚ ਦੀ ਇਕਵਪਮੈਂਟਸ ਦੀ ਅਸੈਸਮੈਂਟ ਹੈਗੀ ਹੈ ਜੋ ਇੱਕ ਪੂਰੇ ਗੈਂਗ ਨੇ ਇਥੇ ਏਰੀਆ ਚ ਚੋਰੀਆਂ ਕੀਤੀਆਂ ਕੁਝ ਚੋਰੀਆਂ ਇਹਨਾਂ ਨੇ ਐਡਜੋਇਨਿੰਗ ਡਿਸਟ੍ਰਿਕਟਸ ਤੇ ਵੀ ਕੀਤੀ ਕੋਈ ਫਾਜ਼ਿਲਕਾ ਦਾ ਏਰੀਆ ਚ ਕੁਝ ਇਨਸੀਡੈਂਟ ਹੈ ਕੁਝ ਬਟਿੰਡੇ ਦੇ ਇਨਸੀਡੈਂਟ ਹੈਗੇ ਡਿਸਟ੍ਰਿਕਟ ਮੁਕਸਰ ਦੇ ਪਿਛਲੇ 4 ਹਫ਼ਤੇ ਦੇ ਇਨਸੀਡੈਂਟੇ ਉਹ ਇਹ ਕੇਸ ਕ੍ਰੈਕ ਹੋ ਗਏ ਹੈਗੇ ਇਸ ਤੇ ਫਰਦਰ ਤਫ਼ਤੀਸ਼ ਤੇ ਜੋ ਵੀ ਕੋਈ ਇਸ ਦੀ ਲਿੰਕੇਜਸ ਤੇ ਗੱਲ ਸਾਹਮਣੇ ਆਏਗੀ ਕਿਸ ਨੂੰ ਅੱਗੇ ਕਨਸਾਈਨਮੈਂਟ ਇਹਨਾਂ ਦੀ ਇਕਵਪਮੈਂਟਸ ਦੀ ਜਾਰੀ ਸਿਗੀ ਨਾਰਜਰ ਪਿਕਚਰ ਕੀ ਹੈਗੀ ਉਹ ਫਰਦਰ ਤਫਤੀਸ਼ ਤੇ ਲੈ ਕੇ ਆਈ ਜਾਊਗੀ। ਤੋਂ ਆਈ ਊਡ ਲਾਈਕ ਟੂ ਕਮੈਂਡ ਮਾਈ ਟੀਮ ਕਿ ਉਹਨਾਂ ਨੇ ਪੂਰਾ ਵਰਕਅਪ ਕਰਕੇ ਪੂਰਾ ਇੰਟੀਗ੍ਰੇਟਿਡ ਮੈਨਰ ਚ ਸਾਰਾ ਇੱਕ ਡਿਟੇਲਡ ਇਨਵੈਸਟੀਗੇਸ਼ਨ ਕੀਤੀ। ਇਕੱਲੇ ਇਕੱਲੇ ਸਸਪੈਕਟਸ ਨੂੰ ਫੋਲੋਅ ਅਪ ਕੀਤਾ। ਤੇ ਉਸਦੇ ਬਾਅਦ ਇਸ ਨੂੰ ਐਪਰੀਹੈਂਡ ਕੀਤਾ ਗਿਆ ਗਿਆ। ਤੋਂ ਇਸ ਦੀ ਜੋ ਰਿਕਵਰੀ ਪਾਰਟ ਹੈਗੀ ਉਹ ਪ੍ਰੈਸ ਨੋਟ ਚ ਅਸੀਂ ਦੇਤੀ ਹੈਗੀ। ਵੀ ਹਲੇ ਮੈਟਰ ਚੁੱਕੀ ਇਨਵੈਸਟੀਗੇਸ਼ਨ ਤੇ ਕਲੀਅਰ ਹੋਏਗਾ। ਇਨੀਸ਼ੀਅਲੀ ਸਸਪੈਕਟਸ ਕਾਫੀ ਪੁਲਿਸ ਨੇ ਅਪਰੀਹੈਂਡ ਕੀਤੇ ਸੀ ਉਸਤੇ ਇਨੀਸ਼ੀਅਲ ਪੁਸ਼ਕਿਸ਼ਤੇ ਜੋ ਗੱਲ ਸਾਹਮਣੇ ਆਈਏ ਉਸਤੇ ਬੇਜਤੇ ਚਾਰ ਦੀ ਇਨੀਸ਼ੀਅਲੀ ਅਰੈਸਟ ਕੀਤੀ ਗਈ ਹੈ ਫਰਦਰ ਵੀ ਜੋ ਕਿਸਦੀ ਕੋ ਇਨਵੋਲਵਮੈਂਟ ਆਏਗੀ ਉਸ ਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ। ਤੋਂ ਜੋ ਤੁਸੀਂ ਕੋਈ ਮਾਸਟਰਮਾਈਂਡ ਦੀ ਗੱਲ ਕਹਿ ਰਹੇ ਹੋ ਹਲੇ ਤੋਂ ਤਫਤੀਸ਼ ਤੇ ਗੱਲੇ ਸਾਹਮਣੇ ਆਈਏ ਕਿ ਜੋ ਇਹਨਾਂ ਦੇ ਪੁਰਾਣੇ EMPLOYEES ਸੀ ਉਹਨਾਂ ਦੀ ਇਨਵੋਲਵਮੈਂਟ ਸਾਹਮਣੇ ਲੱਗ ਰਹੀ ਹੈਗੀ। ਬਟ ਲਾਰਜਰ ਇਹ ਕਨਸਾਈਨਮੈਂਟ ਸਾਰੇ ਜੋ ਇਕੁਪਮੈਂਟਸ ਦੀ ਕਿੱਥੇ ਦੇਣ ਦਾ ਇਹਨਾਂ ਦਾ ਸੀਗਾ ਉਹ ਅਗੇ ਲਿੰਕੇਜਸ ਤੇ ਤਫਤੀਸ਼ ਤੇ ਲਿਆ ਕੇ ਵਰਕਆਊਟ ਕਰ ਸਕਦੇ ਨੇ ਇਹ ਡਿਪਾਰਟਮੈਂਟ ਤੁਸੀਂ ਜੀ ਐਕਸਮਰ ਦਾ ਇਹ ਕੋਈ Airtel ਜਿਵੇਂ ਟੈਲੀਕਮ ਕੰਪਨੀ ਦਾ ਇਹ ਹੁੰਦਾ ਕਿ ਟਾਵਰ ਜਦ ਲੱਗਿਆ ਹੁੰਦਾ ਤਾਂ ਟਾਵਰ ਤੇ ਮਲਟੀਪਲ ਇਹਨਾਂ ਦੇ ਜੋ ਕੋਈ Airtel ਹੈ ਜਾਂ ਦੂਸਰੀ ਕੋਈ ਕੰਪਨੀ ਹੈ ਤਾਂ ਉਹਨਾਂ ਦੇ ਕਾਰਡਸ ਇਕੁਇਪਮੈਂਟਸ ਲੱਗੇ ਹੁੰਦੇ ਉਸੇ ਟਾਵਰ ਚ ਤੋਂ ਉਹ ਸ਼ੇਅਰ ਕਰਦੇ ਹੈ ਵਟੈਵਰ ਜੋ ਵੀ ਇਹਨਾਂ ਦਾ ਇੰਟਰਨਲ ਮੈਕੈਨਿਜ਼ਮ ਤੋਂ ਉਸ ਤੇ ਉਹ ਪਾਰਟਿਕੂਲਰ ਕਾਰਡਸ ਦੀ ਚੋਰੀਆਂ ਕਰ ਰਹੀ ਸੀਗੇ ਇਕੁਇਪਮੈਂਟਸ ਦੀ ਚੋਰੀਆਂ ਕਰ ਰਹੀ ਸੀਗੇ ਤੋ ਉਸਦੀ ਕਮਰਸ਼ੀਅਲ ਵੈਲਿਊ ਦੇ ਸਾਹਮਣੇ ਨਾਲ ਕਾਫੀ ਉਸਦੀ ਚੋਰੀਆਂ ਜੋ ਸਾਹਮਣੇ ਆ ਰਹੀ ਸੀਗੀ ਤੇ ਉਸਤੇ ਹੁਣ ਦੇਖਦੇ ਆ ਤਫਤੀਸ਼ ਤਕੀਕਤ ਸਾਹਮਣੇ ਹਾਂ ਕਿ ਬ੍ਰਾਂਡ ਜੀ ਕੀ ਕੁਰਾ ਹੈ ਬਜੀ ਪਹਿਲੇ ਸਵਾਲ ਦੇ ਹਾਂ ਹਾਂ ਹਾਲੇ ਇਨੀਸ਼ਲ ਜੋ ਰਿਕਵਰੀ ਹੈਗੀ ਇਕਵਿਪਮੈਂਟਸ ਵੱਖ-ਵੱਖ ਇਕਵਿਪਮੈਂਟਸ ਹੈਗੇ ਹੈ ਟੈਲੀਕਮ ਇਸ ਦੇ ਤੇ ਉਹ ਚੀਜ਼ ਸ਼ੇਅਰ ਕਰਦੇ ਹਾਂ ਹੋਰ